ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Nehal family ਬਲੌਗ ਉੱਪਰ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਸਾਰੇ ਚੜ੍ਹਦੀ ਕਲਾ 'ਚ ਹਾਂ। ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ, ਆਪਾਂ ਕਮੀਜ਼ ਦੀ ਕਟਿੰਗ ਕਰਕੇ ਦਿਖਾਉਂਦੇ ਹਾਂ ਵੀ ਕਿੱਦਾਂ ਇਹਦੀਆਂ ਕਾਟਾਂ ਪਾਉਣੀਆਂ ਨੇਗੀਆਂ। ਆਹ ਆਪਣੇ ਕੋਲ ਕਮੀਜ਼ ਹੈਗਾ। ਆਹ ਆਪਾਂ ਨੇ ਇਹਦੇ ਆਹ ਦੇਖਣੇ ਨੇ ਫੁੱਲ ਵੀ ਇੱਕ ਪਾਸੇ ਨੂੰ ਜਾਂਦੇ ਨੇ। ਇਹ ਆਪਾਂ ਨੇ ਇਹਦੇ ਆਹ ਚੀਜ਼ ਹੈ ਜਿਹੜੀ ਆਹ ਫੁੱਲ, ਇਹ ਟਾਹਣੀ ਆਪਾਂ ਨੇ ਉੱਪਰ ਨੂੰ ਰੱਖਣੀ ਹੈ। ਜੇ ਕਈ ਵਾਰੀ ਆਪਾਂ ਹੇਠਾਂ ਕਾਟ ਪਾ ਦਈਏ ਕਿ ਨਾ, ਫਿਰ ਭੈੜੀ ਜਿਹੀ ਲੱਗਦੀ ਹੈ, ਸੋਹਣਾ ਨਹੀਂ ਲੱਗਦਾ ਪਾਇਆ ਹੋਇਆ। ਹੁਣ ਇਹ ਆਪਾਂ ਨੂੰ ਦੇਖ ਕੇ ਕਰਨੇ ਪੈਣਗੇ ਦੋਏ ਕਮੀਜ਼, ਪਿਛਲੇ ਤੇ ਮੂਹਰਲੇ ਪੱਲੇ ਦੀਆਂ ਇਹ ਟਾਹਣੀਆਂ ਨੂੰ ਆਪਾਂ ਉੱਪਰਲੇ ਪਾਸੇ ਕਰਾਂਗੇ। ਤੁਹਾਨੂੰ ਦਿਖਾਉਂਦੇ ਆ, ਦੇਖੋ ਜਿਵੇਂ ਆਹ ਕਰ ਰੱਖਿਆ ਹੈਗਾ। ਲਓ ਜੀ, ਹੁਣ ਆਪਾਂ ਨੇ ਕਮੀਜ਼ ਦੇ ਪੱਲੇ ਦੋਨੇ ਕੱਟ ਲਏ। ਹੁਣ ਆਪਾਂ ਇਹਨਾਂ ਨੂੰ ਇੱਕ ਸਾਈਡ ਕਰਕੇ ਤੁਹਾਨੂੰ ਕਾਟਾਂ ਪਾ ਕੇ ਦਿਖਾਉਣੀਆਂ ਨੇ ਵੀ ਕਿੱਦਾਂ ਪਾਉਣੀਆਂ ਨੇ ਆਪਾਂ ਨੇ। ਆਹ ਲਓ ਜੀ, ਦੇਖੋ ਆਪਾਂ ਕਮੀਜ਼ ਦੇ ਪੱਲੇ ਦੋਨੇ ਲਾਹ ਲਏ ਨੇਗੇ। ਹੁਣ ਇਹ ਸੈੱਟ ਕਰਕੇ ਆਪਾਂ ਨੇ ਕਾਟ ਪਾਉਣ ਵਾਸਤੇ ਇਹਨਾਂ ਦੇ ਫੁੱਲ ਦੇਖ ਕੇ ਵਸਾ ਲਏ, ਸੈੱਟ ਕਰ ਲਿਆ ਹੁਣ ਸਾਰਾ ਇਹ। ਹੁਣ ਆਪਾਂ ਕਾਟਾਂ ਦੀ ਨਿਸ਼ਾਨੀ ਲਾਉਂਦੇ ਆਂਗੇ, ਉਹ ਤੁਹਾਨੂੰ ਦਿਖਾਉਣਾ ਵੀ ਆਪਾਂ ਕਿੱਦਾਂ ਲਾਈਏ। ਆਹ ਦੇਖੋ ਜੀ, ਆਪਾਂ ਨੇ ਉਰੋਂ ਮੋਢਾ 13 ਇੰਚ ਰੱਖ ਲਿਆ ਆਪਾਂ ਨੇ ਤੀਰਾ। ਮੋਢੇ ਦੀ ਲੰਬਾਈ ਲੈ ਲਈ 7 ਇੰਚ। ਇੱਥੋਂ ਆਪਾਂ ਨੇ ਥੋੜ੍ਹਾ ਜਿਹਾ ਸੂਤ ਘਟਾ ਕੇ ਰੱਖਣਾ ਹੈਗਾ। ਉਰੋਂ 6.5 ਰੱਖਿਆ ਤੀ, ਇੱਥੋਂ ਆਪਾਂ ਨੇ ਥੋੜ੍ਹਾ ਜਿਹਾ 6.25 ਇੰਚ ਰੱਖਿਆ, ਕਿਉਂ ਇੱਥੋਂ ਕਾਟ ਵਧੀਆ ਪੈ ਜਾਂਦੀ ਹੈਗੀ। ਆਹ ਦੇਖੋ ਜੀ, ਉਰੇ ਆਪਾਂ ਨੇ ਫਿਟਿੰਗ ਦੀ ਨਿਸ਼ਾਨੀ ਲਾ ਲਈ ਤੇ ਆਹ ਆਪਾਂ ਨੇ ਮਗਰਲਾ ਗਲਾ ਮਿਣ ਲਏ ਚਾਹੇ ਮਗਰਲੇ ਗਲੇ ਤੋਂ ਵੀ ਤੀਰਾ ਕਿੰਨਾ ਹੁੰਦਾ, ਉਹ ਹਿਸਾਬ ਨਾਲ ਮੰਨ ਕੇ ਜੇ ਆਪਣਾ 13 ਤਾਂ 14 ਰੱਖ ਲਓ, 1 ਇੰਚ ਵੱਧ ਰੱਖ ਲਓ ਇੱਥੋਂ, ਫਿਰ ਆਪਣੀ ਕਾਟ ਵਧੀਆ ਪੈ ਜਾਂਦੀ ਹੈਗੀ ਆ। ਦੇਖੋ ਵਿੱਚ ਸਿਉਣਾ ਦਾ ਆਊਗਾ, ਜਿਹੜਾ ਆਪਾਂ 1 ਇੰਚ ਵੱਧ ਰੱਖਾਂਗੇ ਉਹ ਦੋਨੇ ਪਾਸੇ ਅੱਧਾ ਅੱਧਾ ਇੰਚ ਸਿਉਣਾ ਚ ਆ ਜਾਊਗਾ। ਆਹ ਦੇਖੋ ਜੀ, ਹੁਣ ਆਪਾਂ ਨੇ ਆਹ ਇਹਦੇ ਨਾਲ ਮਿਲਾ ਲਿਆ ਤੇ ਇਹ ਕਢਾਈ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਸਾਫ਼ ਜਿਹਾ ਨਹੀਂ ਦਿਸਦਾ, ਕਮੀਜ਼ 'ਤੇ ਕਢਾਈ ਕਰੀ ਹੋਈ ਹੈਗੀ। ਆਹ ਆਪਾਂ ਨੇ ਲਾ ਲਈ ਮੂਹਰਲੇ ਪੀਸ ਦੀ ਨਿਸ਼ਾਨੀ, ਜਿਹੜੀ ਆਪਾਂ ਮੂਹਰਲੀ ਕਾਟ ਪਾਵਾਂਗੇ। ਹੁਣ ਤੁਹਾਨੂੰ ਕਾਟ ਪਾ ਕੇ ਦਿਖਾਉਂਦੇ ਆਪਾਂ। ਆਹ ਦੇਖੋ ਜੀ, ਮਗਰਲੀ ਆਪਾਂ ਨੇ ਕਾਟ ਪਾਤੀ, ਮੂਹਰਲੀ ਤੇ ਨਿਸ਼ਾਨੀ ਲਾਈ ਪਈ ਹੈ, ਲਾਉਂਦੇ ਆ ਪਾਉਂਦੇ ਆ ਕਾਟ ਆਪਾਂ। ਜਿਹੜੀ ਆਪਣੀ ਆਹ ਨਿਸ਼ਾਨੀ ਲਾਈ ਹੋਈ ਹੈ, ਇਹ ਆਪਾਂ ਪੌਣੇ ਇੰਚ ਦੀ ਲਾਉਂਦੇ ਆ। ਇਹ ਲਾਉਂਦੇ ਆਂਗੇ ਇਕੱਲੇ ਮੂਹਰਲੇ ਪੀਸ ਤੇ, ਕਿਉਂ ਆਪਣਾ ਗਲਾ ਫਿਰ ਪਿੱਛੇ ਨਹੀਂ ਜਾਂਦਾ ਹੈਗਾ, ਪੂਰੀ ਪਰਫੈਕਟ ਫਿਟਿੰਗ ਨਾਲ ਸੈੱਟ ਰਹਿੰਦਾ ਹੈਗਾ। ਆਹ ਦੇਖੋ ਜੀ, ਹੁਣ ਆਪਾਂ ਨੇ ਫਿਟਿੰਗ ਦੀ ਨਿਸ਼ਾਨੀ ਵੀ ਲਾ ਲਈ। ਇਹ ਆਪਾਂ ਉੱਪਰੋਂ ਤੋਂ ਲੈ ਕੇ ਉਰੇ ਤੱਕ ਇਹ ਬੱਖੀਆਂ ਵਾਲੀ ਸਿਉਣ ਆਪਾਂ ਨੇ 14.5 ਇੰਚ ਰੱਖ ਲਈ, ਕਿ ਇਹ ਅੱਧਾ ਇੰਚ ਸਿਉਣ ਚ ਆ ਜੂਗੀ, 14 ਇੰਚ ਰਹਿ ਜੂਗੀ, ਫਿਰ ਆਪਣੇ ਇਹਦੇ ਨਾਲ ਟਾਕਾਂ ਜਿਹੀਆਂ ਨਹੀਂ ਦਿਸਦੀਆਂ ਹੈਗੀਆਂ। ਆਹਰੋਂ ਆਪਾਂ ਫਿਟਿੰਗ ਦੀ ਨਿਸ਼ਾਨੀ 9 ਤੇ ਲਾਈ ਹੈਗੀ, ਇੱਥੋਂ ਆਪਾਂ ਨੇ 8 ਤੇ ਲਾਈ ਹੈਗੀ, 2 ਇੰਚ ਘਟਾ ਕੇ।
ਪੂਰੀ ਵਧੀਆ ਫਿਟਿੰਗ ਆਉਂਦੀ ਹੈ। ਆਹ ਦੇਖੋ, ਨਿਸ਼ਾਨੀਆਂ ਬਿਲਕੁਲ ਦਿਸ ਰਹੀਆਂ ਨੇ। ਹੁਣ ਆਪਾਂ ਇਹਨਾਂ ਨੂੰ ਨੀਚੇ ਕੱਢਣਾ ਹੈਗਾ। ਆਹ ਪੈਨ ਨਾਲ ਨੀਚੇ ਆਹ ਕਰ ਕਰਕੇ ਨਾ ਆਪਾਂ ਨਿਸ਼ਾਨੀ ਲਾ ਦੇਣੀ ਹੈ। ਨਿਸ਼ਾਨ ਇੱਧਰ ਨੀਚੇ ਨਿਕਲ ਜੂਗਾ, ਆਪਾਂ ਨੂੰ ਕਮੀਜ਼ ਹਿਲਾਉਣ ਦੀ ਲੋੜ ਨਹੀਂ ਪੈਂਦੀ। ਆਹ ਦੇਖੋ, ਫਿਰ ਆਪਾਂ ਕਮੀਜ਼ ਚੱਕ ਕੇ ਨਿਸ਼ਾਨੀ ਲਾ ਦਾਂਗੇ ਪੱਲਾ ਉਲਟਾ ਕੇ। ਆਹ ਦੇਖੋ ਜੀ, ਆਪਾਂ ਇਹ ਕਮੀਜ਼ 'ਤੇ ਲਾਈਨਿੰਗ ਲਾਵਾਂਗੇ, ਇਸ ਕਰਕੇ ਨਿਸ਼ਾਨੀਆਂ ਆਪਾਂ ਥੋੜ੍ਹੀਆਂ ਸਿੱਧੇ ਪਾਸੇ ਵੀ ਲਾਈਆਂ ਨੇਗੀਆਂ ਵੀ ਆਪਾਂ ਨੂੰ ਬਿਲਕੁਲ ਦਿਸ ਸਕਣ। ਜੇ ਪੁੱਠੇ ਪਾਸੇ ਲਾਵਾਂਗੇ ਤਾਂ ਫਿਰ ਉਹ ਲਾਈਨਿੰਗ ਦੇ ਵਿੱਚ ਆ ਜਾਂਦੀਆਂ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਕਿੱਥੇ ਆਪਣੀ ਫਿਟਿੰਗ ਦੀ ਨਿਸ਼ਾਨੀ ਲਾਈ ਹੋਈ ਹੈ ਜਾਂ ਪਲੋਈਆਂ ਦੀ ਲਾਈ ਹੋਈ ਹੈ। ਇੱਦਾਂ ਹੀ ਆਪਾਂ ਅਗਲੇ ਪੀਸ 'ਤੇ ਤਾਂ ਲਾ ਲਈਆਂ, ਹੁਣ ਆਪਾਂ ਬੈਕ 'ਤੇ ਲਾਉਂਦੇ ਆਂਗੇ। ਲਓ ਜੀ, ਇੱਕ ਆਪਾਂ ਚਾਕਾਂ ਵਾਲਾ ਟੱਕ ਵੀ ਲਾ ਲੈਂਦੇ ਹੁੰਦੇ ਹਾਂ ਇੱਥੇ ਤੱਕ, ਫਿਰ ਨਿਸ਼ਾਨੀ ਰਹਿੰਦੀ ਵੀ ਜਿੰਨੇ ਆਪਾਂ ਨੇ ਉਰੋਂ ਚਾਕ ਮੋੜਨੇ ਨੇ, ਫਿਰ ਉਲਝਦੇ ਨਹੀਂ ਹੈਗੇ ਆਪਾਂ। ਫਿਰ ਨਿਸ਼ਾਨੀ ਤੋਂ ਕੱਪੜਾ ਚੱਕ ਕੇ ਆਪਣਾ ਚਾਕ ਮੋੜਿਆ ਜਾਂਦਾ, ਲੇੜ ਮੋੜਿਆ ਜਾਂਦਾ ਹੈਗਾ ਇਹ। ਆਹ ਲਓ ਜੀ, ਦੇਖੋ, ਆਪਾਂ ਬੈਕ ਗਲੇ ਦੀ ਨਿਸ਼ਾਨੀ ਆਪਾਂ ਕਮੀਜ਼ ਨੂੰ ਉੱਪਰ ਧਰ ਕੇ ਵੀ ਲਾ ਸਕਦੇ ਹਾਂ ਅਤੇ ਊਂ ਦੂਜੇ ਲੋਟ ਮਿਣ ਕੇ ਵੀ ਲਾ ਸਕਦੇ ਹਾਂ। ਕਮੀਜ਼ ਉੱਪਰ ਧਰ ਕੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਐਡਾ ਕੁ ਗਲਾ ਪਾਉਣਾ। ਊਂ ਆਪਾਂ ਕਈ ਵਾਰ ਜੇ ਬਿਨਾਂ ਗਲੇ ਇਹ ਤੋਂ ਮਿਣਦੇ ਹਾਂ, ਫਿਰ ਐਂ ਹੁੰਦਾ ਵੀ ਕਈ ਵਾਰੀ ਵੱਧ ਨਾ ਕੱਟਿਆ ਜਾਵੇ। ਹੁਣ ਆਪਾਂ ਇਹਦੀ ਕਾਟ ਪਾਉਂਦੇ ਹਾਂ ਉਰੋਂ ਗਲੇ ਦੀ। ਆਹ ਦੇਖੋ ਜੀ, ਬੈਕ ਗਲੇ ਦੀ ਕਾਟ ਪਾਤੀ ਆਪਾਂ, ਕੁੜਤੀ ਦੀਆਂ ਕਾਟਾਂ ਪੈ ਗਈਆਂ। ਹੁਣ ਆਪਾਂ ਬਾਹਾਂ ਤਿਆਰ ਕਰਦੇ ਹਾਂ। ਆਹ ਲਓ ਜੀ, ਹੁਣ ਆਪਾਂ ਨੇ ਬਾਹਾਂ ਲਾ ਲਈਆਂ। ਹੁਣ ਆਪਾਂ ਇਹਦੀ ਕਾਟ ਪਾਉਂਦੇ ਹਾਂ, ਇਹ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦੀ ਕਾਟ ਆਪਾਂ ਕਿੱਦਾਂ ਪਾਉਣੀ ਹੈ। ਆਹ ਦੇਖੋ ਜੀ, ਆਪਾਂ ਬਾਂਹ ਉੱਪਰ ਧਰ ਕੇ ਵੀ ਨਿਸ਼ਾਨੀ ਲਾ ਸਕਦੇ ਆਂਗੇ। ਜਿਹੜਾ ਆਪਾਂ ਨੇ ਆਹ ਉੱਪਰ ਕੱਪੜਾ ਵੱਧ ਰੱਖਿਆ ਹੈਗਾ, ਇਹ ਆਪਾਂ ਇਹ 'ਤੇ ਪਾਈਪਿੰਗ ਲਾਵਾਂਗੇ, ਉਹਦੇ ਕਰਕੇ ਆਪਾਂ ਨੂੰ 3 ਇੰਚ ਜਾਂ 4 ਇੰਚ ਵੱਧ ਰੱਖਣਾ ਪੈਂਦਾ। ਆਹਰੋਂ ਆਪਾਂ ਨੇ ਆਹ ਲਾ ਲਈ ਨਿਸ਼ਾਨੀ 3 ਇੰਚ ਦੀ ਕਾਟ 'ਤੇ। ਹੁਣ ਆਪਾਂ ਬਾਂਹ ਧਰ ਲਈ ਉੱਤੇ, ਹੁਣ ਆਪਾਂ ਇਹ ਬਾਂਹ ਦੇ ਹਿਸਾਬ ਨਾਲ ਇਹਦੀ ਕਾਟ ਪਾ ਦਿੰਦੇ ਆਂਗੇ। ਲਓ ਜੀ, ਹੁਣ ਆਪਣੀ ਆਹ ਨਿਸ਼ਾਨੀ ਲੱਗ ਗਈ ਦੇਖੋ ਬਾਂਹ ਦੀ। ਹੁਣ ਆਪਾਂ ਕਾਟ ਪਾਉਂਦੇ ਆਂਗੇ ਇਹਦੀ। ਲਓ ਜੀ, ਹੁਣ ਆਪਾਂ ਨੇ ਆਹ 1 ਇੰਚ ਦੀ ਕਾਟ ਬਾਂਹ ਦੀ ਉਰੋਂ ਪਾ ਦੇਣੀ ਹੈ। ਇੱਧਰ ਆਪਾਂ ਨੇ ਪਹਿਲਾਂ ਵਾਂਗੂ ਨਿਸ਼ਾਨੀ ਲਾ ਦੇਣੀ ਹੈ ਵੀ ਇੱਥੋਂ ਆਪਾਂ ਨੇ ਡੇਢ ਮੋੜਨਾ, ਫਿਰ ਵੱਧ ਘੱਟ ਨਹੀਂ ਮੁੜਦਾ ਹੈਗਾ, ਇਹ ਪੂਰੀ ਨਿਸ਼ਾਨੀ ਦੇ ਕਟਾਈ ਦੇ ਹਿਸਾਬ ਨਾਲ ਸਹੀ ਮੁੜ ਜਾਂਦਾ। ਹੁਣ ਆਪਾਂ ਬਾਂਹ ਦੀ ਮੂਹਰਲੀ ਕਾਟ ਪਾਉਂਦੇ ਆਂਗੇ। ਲਓ ਜੀ, ਆਪਾਂ ਨੇ ਆਹ ਕੱਟ ਪਾਤੀ ਦੇਖੋ, ਮੂਹਰਲੇ ਦੋ ਪੀਸ ਚੱਕ ਕੇ ਕਮੀਜ਼ ਦੀ ਕਟਾਈ ਆਪਣੀ ਹੋ ਗਈ। ਹੁਣ ਆਹ ਆਪਣੀ ਕਮੀਜ਼ ਦਾ ਕੱਪੜਾ ਹੈ, ਆਹ ਸਲਵਾਰ ਦਾ ਕੱਪੜਾ ਹੈ। ਆਪਾਂ ਇਹਨਾਂ ਥੱਲੇ ਲਾਈਨਿੰਗ ਵੀ ਲਾਉਣੀ ਹੈਗੀ ਅਤੇ ਡਿਜ਼ਾਇਨ ਪਾ ਕੇ ਆਪਾਂ ਲੈਸ ਲਾ ਕੇ ਡਿਜ਼ਾਇਨ ਵੀ ਆਪਾਂ ਨੇ ਤਿਆਰ ਕਰਨਾ, ਨਾਲੇ ਕਮੀਜ਼ ਦੇ ਵਿੱਚ ਪਾਉਣਾ, ਨਾਲੇ ਸਲਵਾਰ ਦੇ ਪੌਂਚਿਆਂ 'ਚ ਪਾਉਣਾ। ਉਹ ਆਪਾਂ ਤੁਹਾਨੂੰ ਦਿਖਾਵਾਂਗੇ ਫਿਰ ਵੀ ਕਿੱਦਾਂ ਪਾਉਣਾ ਹੈਗਾ। ਇਹ ਆਪਣੀ ਥੋੜ੍ਹੀ ਵੀਡੀਓ ਹੁਣ ਲੰਬੀ ਹੋ ਜੂਗੀ, ਉਹ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ ਵੀ ਆਪਾਂ ਨੇ ਕਿੱਦਾਂ ਲਾਈਨਿੰਗ ਲਾ ਕੇ ਕਿੱਦਾਂ ਆਪਾਂ ਨੇ ਡਿਜ਼ਾਇਨ ਤਿਆਰ ਕੀਤਾ ਹੈਗਾ। ਮੇਰੀ ਵੀਡੀਓ ਇਹ ਕਮੀਜ਼ ਹੋ ਗਿਆ ਆਪਣੀ, ਇਹ ਹੋ ਗਿਆ ਤਿਆਰ ਨੇ, ਕਟਿੰਗ ਇਹਨਾਂ ਦੀ ਤਿਆਰ ਹੈ। ਡਿਜ਼ਾਇਨ ਆਪਾਂ ਇਹਨਾਂ 'ਚ ਮਗਰੋਂ ਪਾਵਾਂਗੇ, ਲਾਈਨਿੰਗ ਵੀ ਲਾਉਣੀ ਹੈ ਅਤੇ ਡਿਜ਼ਾਇਨ ਵੀ ਪਾਉਣਾ ਹੈਗਾ ਆਪਾਂ ਨੇ। ਆਹ ਦੇਖੋ ਜੀ, ਆਪਾਂ ਨੇ ਲਾਈਨਿੰਗ ਕਿੱਦਾਂ ਲਾਉਣੀ ਹੈ। ਪਹਿਲਾਂ ਆਪਾਂ ਲਾਈਨਿੰਗ ਨੂੰ ਚੰਗੀ ਤਰ੍ਹਾਂ ਧੋਣਾ ਹੈਗਾ। ਧੋਣ ਤੋਂ ਬਾਅਦ ਉਸ 'ਤੇ ਚੰਗੀ ਤਰ੍ਹਾਂ ਆਪਾਂ ਨੇ ਪ੍ਰੈਸ ਕਰਨੀ ਹੈ। ਪ੍ਰੈਸ ਕਰਕੇ ਫਿਰ ਆਪਾਂ ਕਮੀਜ਼ ਦਾ ਪੱਲਾ ਇਹਦੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਫੇਰ ਪ੍ਰੈਸ ਕਰ ਦੇਣੀ ਹੈ। ਕਈ ਭੈਣਾਂ ਤੋਂ ਜੇ ਇੱਦਾਂ ਨਹੀਂ ਲੋਟ ਆਉਂਦਾ, ਇੱਕ ਆਹ ਚੇਪ ਆਉਂਦੀ ਹੈਗੀ ਇੱਦਾਂ ਦੀ, ਇਹ ਚੇਪ ਲਿਆ ਕੇ ਨਾ ਇਹ ਸਾਈਡਾਂ 'ਤੇ ਰੱਖ ਕੇ ਚੰਗੀ ਤਰ੍ਹਾਂ ਪ੍ਰੈਸ ਫੇਰ ਦਿਓ। ਇਹਦੇ ਨਾਲ ਕੱਪੜਾ ਬਿਲਕੁਲ ਹਲਦਾ ਨਹੀਂ ਹੈਗਾ, ਕਮੀਜ਼ ਸਹੀ ਨਿਸ਼ਾਨੀਆਂ 'ਤੇ ਰਹਿੰਦਾ ਲੱਗਿਆ, ਨਾਲੇ ਆਪਣੇ ਪਲੋਈਆਂ ਵੀ ਵਧੀਆ ਆਸਾਨੀ ਨਾਲ ਪੈ ਜਾਂਦੀਆਂ ਨੇਗੀਆਂ। ਹੁਣ ਆਪਾਂ ਇਹਦੇ 'ਤੇ ਲਾਈਨਿੰਗ ਲਾ ਰਹੇ ਹਾਂ ਪੱਲਿਆਂ 'ਤੇ। ਆਹ ਦੇਖੋ ਜੀ, ਲਾਈਨਿੰਗ ਹੁਣ ਆਪਣੀ ਲੱਗ ਗਈ, ਬਿਲਕੁਲ ਨਹੀਂ ਦੇਖੇ ਹਲਦੀ ਹੈਗੀ। ਆਹ ਦੇਖੋ, ਇੱਦਾਂ ਆਪਾਂ ਆਹ ਪੀਸ 'ਤੇ ਲਾਈਨਿੰਗ ਲਾ ਲਈ ਅਤੇ ਹੁਣ ਦੋਹਾਂ ਪੀਸਾਂ 'ਤੇ ਲਾ ਲਈ। ਹੁਣ ਆਪਾਂ ਬਾਹਾਂ 'ਤੇ ਲਾਉਣੀ ਹੈ। ਇੱਕ ਆਪਾਂ ਨੇ ਇਕੱਲੇ ਗੋਡਿਆਂ 'ਤੇ ਲਾਉਣੀ ਤੀ, ਗੋਡਿਆਂ 'ਤੇ ਵੀ ਇੱਦਾਂ ਹੀ ਧਰ ਕੇ ਪ੍ਰੈਸ ਫੇਰ ਕੇ ਇਸ ਤਰ੍ਹਾਂ ਬਿਲਕੁਲ ਗੋਡੇ ਸਾਫ਼ ਹੋ ਜਾਂਦੇ ਨੇ। ਚੰਗੀ ਤਰ੍ਹਾਂ ਪ੍ਰੈਸ ਮਾਰੀ ਤੋਂ ਨਾ ਫਿਰ ਇਹ ਆਪਸ ਵਿੱਚ ਜੁੜ ਜਾਂਦੇ ਨੇ, ਹਲਦੇ ਨਹੀਂ ਹੈਗੇ ਉਰਾਂ ਪਰਾਂ। ਚੰਗੀ ਤਰ੍ਹਾਂ ਪ੍ਰੈਸ ਕਰਦੀ ਜਦ ਆਪਾਂ, ਫਿਰ ਆਪਾਂ ਨੂੰ ਸਿਉਣ ਵੇਲੇ ਦਿੱਕਤ ਨਹੀਂ ਆਉਂਦੀ ਹੈਗੀ ਆਪਾਂ ਨੂੰ ਫਿਰ। ਹੁਣ ਆਪਣੇ ਕਮੀਜ਼ 'ਤੇ ਲੱਗ ਗਈ ਦੋਨੇ ਪੱਲਿਆਂ 'ਤੇ। ਹੁਣ ਆਪਾਂ ਲਾਉਂਦੇ ਹਾਂ ਬਾਹਾਂ 'ਤੇ। ਆਹ ਦੇਖੋ ਜੀ, ਬਾਹਾਂ 'ਤੇ ਸਹੀ ਨਹੀਂ ਆਉਂਦੀ ਹੈਗੀ, ਕਿਉਂ ਲਾਈਨਿੰਗ ਆਪਣੀ ਘੱਟ ਰਹਿ ਗਈ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਜੋੜ ਪਾਉਂਦੇ ਆਂਗੇ ਲਾਈਨਿੰਗ 'ਚ, ਫਿਰ ਉਸ ਤੋਂ ਬਾਅਦ ਆਪਾਂ ਬਾਹਾਂ ਜੜਾਂਗੇ, ਇਹਦੇ ਨਾਲ ਬਾਹਾਂ ਦੀ ਕਟਾਈ ਕਰਾਂਗੇ ਲਾਈਨਿੰਗ ਲਾ ਕੇ। ਹੁਣ ਇਹਦੀ ਮੋਢੇ ਕੋਲ ਚੌੜਾਈ ਘੱਟਦੀ ਹੈਗੀ, ਫਿਰ ਇਹ ਐਂ ਸੈੱਟ ਨਹੀਂ ਆਉਂਦੀ ਹੈਗੀ। ਆਹ ਦੇਖੋ, ਹੁਣ ਆਪਾਂ ਇਹਨੂੰ ਪਹਿਲਾਂ ਸਿਉਣ ਲਾਉਂਦੇ ਹਾਂ ਇਹਦੇ ਉੱਤੇ, ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਫਿਰ ਬਾਂਹ ਦੀ ਕਟਾਈ ਕਰਾਂਗੇ। ਆਹ ਲਓ ਜੀ, ਆਪਾਂ ਨੇ ਇੱਥੇ ਬਾਹਾਂ 'ਚ ਪਾ ਲਿਆ ਜੋੜ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦਿਆਂਗੇ। ਪ੍ਰੈਸ ਕਰਨ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਵੀ ਆਪਾਂ ਬਾਂਹ ਇਹਦੇ ਨਾਲ ਕਿਵੇਂ ਜੋੜਨੀ ਹੈ। ਆਹ ਲਓ ਜੀ, ਇਹਦੇ ਉੱਤੇ ਆਪਾਂ ਨੇ ਚੰਗੀ ਤਰ੍ਹਾਂ ਪ੍ਰੈਸ ਮਾਰ ਲਈ। ਹੁਣ ਆਪਾਂ ਇਹਦੇ ਉੱਤੇ ਇਹ ਚੀਜ਼ ਤਾਂ ਪੁੱਠੀ ਆ, ਦੇਖੋ ਸਿਉਣਾ, ਇਹਦੇ ਉੱਤੇ ਨੇ ਆਪਾਂ ਨੇ ਬਾਂਹ ਰੱਖਣੀ ਹੈਗੀ ਸਿੱਧੀ ਕਰਕੇ ਬਾਂਹ।
ਇਹ ਇਸ ਤਰ੍ਹਾਂ ਰੱਖਣੀ ਹੈਗੀ ਬਾਂਹ ਆਪਾਂ ਨੇ। ਆਹ ਦੇਖੋ ਜੀ, ਬਾਂਹ ਆਪਾਂ ਨੇ ਚੰਗੀ ਤਰ੍ਹਾਂ ਰੱਖ ਲਈ। ਹੁਣ ਇਹਦੇ ਉੱਤੇ ਆਪਾਂ ਚੰਗੀ ਤਰ੍ਹਾਂ ਮਾਰ ਦਿੰਦੇ ਹਾਂ ਪ੍ਰੈਸ। ਦੇਖੋ ਇਸ ਤਰ੍ਹਾਂ। ਆਹ ਲਓ ਜੀ, ਪ੍ਰੈਸ ਆਪਣੀ ਚੰਗੀ ਤਰ੍ਹਾਂ ਹੋ ਗਈ। ਹੁਣ ਆਪਾਂ ਇਹਦੀ ਕਰ ਦਿਆਂਗੇ ਕਟਿੰਗ। ਆਹ ਲਓ ਜੀ, ਕਟਿੰਗ ਆਪਣੀ ਹੋ ਗਈ ਬਾਂਹ ਦੀ। ਹੁਣ ਆਪਾਂ ਦੂਜੀ ਬਾਂਹ ਤਿਆਰ ਕਰਦੇ ਹਾਂ ਇੱਦਾਂ ਹੀ। ਆਹ ਲਓ ਜੀ, ਦੂਜੀ ਬਾਂਹ ਵੀ ਆਪਾਂ ਇੱਦਾਂ ਹੀ ਤਿਆਰ ਕਰਦੇ ਹਾਂ। ਦੇਖੋ, ਧਰ ਲਈ ਤੇ ਚੰਗੀ ਤਰ੍ਹਾਂ ਕਰ ਦਿੰਦੇ ਆਪਾਂ ਪ੍ਰੈਸ। ਆਹ ਲਓ ਜੀ, ਆਪਣੀ ਬਾਂਹ ਇਹ ਵੀ ਤਿਆਰ ਹੈ। ਦੋਨੇ ਬਾਹਾਂ ਤਿਆਰ ਕਰਤੀਆਂ ਆਪਾਂ ਪ੍ਰੈਸ ਲਾ ਕੇ। ਪ੍ਰੈਸ ਨਾਲ ਥੱਲੇ ਆਪਾਂ ਨੇ ਲਾਈਨਿੰਗ ਲਾਤੀ। ਚੰਗੀ ਤਰ੍ਹਾਂ ਆਪਾਂ ਇਹਨੂੰ ਪ੍ਰੈਸ ਕਰਕੇ ਇਹ ਆਪਸ ਵਿੱਚ ਹੀ ਹੁਣ ਜੁੜ ਗਈਆਂ ਦੋਨੇ। ਹੁਣ ਪੂਰੀ ਵਧੀਆ ਪਰਫੈਕਟ ਬਾਂਹ ਬਣੂਗੀ, ਕਿਉਂ ਇਹਦੇ ਨਾਲ ਹਲਚਲ ਨਹੀਂ ਹੋਊਗੀ ਲਾਈਨਿੰਗ ਦੀ। ਪੂਰੇ ਤਰੀਕੇ ਨਾਲ ਵਧੀਆ ਹੀ ਜੁੜ ਗਈ ਆਪਸ ਵਿੱਚ।